ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਇਹ ਨਵੀਂ ਵੀਡੀਓ ਲੈ ਕੇ ਆਏ ਆ। ਇਹ ਵੀਡੀਓ ਹੈ RRB NTPC ਤੇ। ਇਹ ਰੇਲਵੇ ਡਿਪਾਰਟਮੈਂਟ ਦੇ ਵਿੱਚ ਨਿਊ ਵੈਕੈਂਸੀ ਆਈ ਹੈ ਜੀ। ਇਹਦੀ ਸਟਾਰਟਿੰਗ ਤਰੀਕ, ਚਲੋ ਅੱਗੇ ਗੱਲ ਕਰਦੇ ਹਾਂ। ਥੋੜ੍ਹਾ ਮੈਂ ਆਪਣੇ ਚੈਨਲ ਬਾਰੇ ਤੁਹਾਨੂੰ ਜ਼ਰੂਰ ਦੱਸ ਦਿਆਂ। ਇਹ ਆਪਣਾ ਨਵਾਂ ਚੈਨਲ ਬਣਾਇਆ ਜੀ। ਇਹਦੇ ਵਿੱਚ ਤੁਸੀਂ ਸਾਡੇ ਤੋਂ ਜੇ ਫਾਰਮ ਅਪਲਾਈ ਕਰਵਾਉਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡਾ ਫਾਰਮ ਵੀ ਅਪਲਾਈ ਕਰਕੇ ਦੇਵਾਂਗੇ। ਉਹ ਅਸੀਂ ਮੁਫਤ ਅਪਲਾਈ ਕਰਦੇ ਹਾਂ, ਉਹਦਾ ਅਸੀਂ ਕੋਈ ਚਾਰਜ ਨਹੀਂ ਕਰਦੇ। ਆਓ ਅੱਗੇ ਜਾਣਕਾਰੀ ਦੇਖਦੇ ਹਾਂ ਜੀ। ਇਹ ਫਾਰਮ ਦੀ ਅਪਲਾਈ ਕਰਨ ਦੀ ਡੇਟ ਹੈ ਜੀ 21/10/25 ਅਤੇ ਲਾਸਟ ਡੇਟ ਹੈਗੀ ਹੈ ਜੀ ਇਹਦੀ 20/11/25। 20 ਤਰੀਕ ਨਵੰਬਰ 'ਚ ਜੀ ਇਹਦੀ ਲਾਸਟ ਤਰੀਕ ਆ। ਇਹ ਬਹੁਤ ਵਧੀਆ ਪੋਸਟ ਆਈਆਂ ਜੀ, ਬਹੁਤ ਵੈਕੈਂਸੀ ਇਹਦੀ। ਅੱਗੇ ਗੱਲ ਕਰਾਂਗੇ। ਬਹੁਤ ਵਧੀਆ ਰੈਂਕ 'ਤੇ ਪੋਸਟ ਆਈਆਂ ਜੀ। ਆਓ ਅੱਗੇ ਦੇਖਦੇ ਹਾਂ ਜੀ ਕਿਹੜੀ ਕਿਹੜੀਆਂ। ਦੇਖੋ, ਇਹਦੇ 'ਚ ਜੀ ਕਮਰਸ਼ੀਅਲ ਸਵੀਪਰ ਹੋ ਗਿਆ। ਇਹ ਥੋੜ੍ਹਾ ਕਲੀਅਰ ਨਹੀਂ, ਅੱਗੇ ਅਗਲੇ ਵਾਲੇ ਨੋਟਿਸ ਮੈਂ ਤੁਹਾਨੂੰ ਪੜ੍ਹ ਕੇ ਦੱਸਦਾ ਜੀ। ਇਹ ਤੁਸੀਂ ਦੇਖ ਸਕਦੇ ਹੋ ਜੋ ਵੀ ਹੈ। ਇਹਦੇ ਜੀ 8000+ ਵੈਕੈਂਸੀ ਹੈ। ਚਲੋ ਅੱਗੇ ਦੇਖਦੇ ਹਾਂ ਜੀ। ਇਹ ਆ ਗਿਆ ਜੀ ਇਹਦਾ ਅਫੀਸ਼ੀਅਲ ਨੋਟੀਫਿਕੇਸ਼ਨ। ਇਹਦੀ ਪੋਸਟ ਹੈਗੀ ਜੀ ਸਟੇਸ਼ਨ ਮਾਸਟਰ ਦੀਆਂ ਵੈਕੈਂਸੀ ਹੈਗੀ ਜੀ 615। ਗੁੱਡਸ ਟ੍ਰੇਨ ਮੈਨੇਜਰ ਦੀਆਂ ਹੋ ਗਈਆਂ ਹੈਗੀਆਂ ਜੀ 3423। ਇਹ ਟ੍ਰੇਨ ਮੈਨੇਜਰ ਹੁੰਦਾ ਜੀ, ਜਿਹੜੀ ਆਪਾਂ ਟ੍ਰੇਨ ਦੇ ਪਿੱਛੇ ਦੇਖਦੇ ਹਾਂ ਜੀ, ਲਾਸਟ ਡੱਬੇ 'ਚ ਜਿਹੜਾ ਬੰਦਾ ਹੁੰਦਾ, ਉਹਨੂੰ ਟ੍ਰੇਨ ਮੈਨੇਜਰ ਕਿਹਾ ਜਾਂਦਾ। ਫਿਰ ਆ ਗਿਆ ਜੀ ਟ੍ਰੈਫਿਕ ਅਸਿਸਟੈਂਟ, ਇਹਦੇ ਹੈਗੀ 59 ਪੋਸਟਾਂ। ਫਿਰ ਆ ਗਿਆ ਜੀ TT, ਇਹਦੀਆਂ, ਸੌਰੀ, TT ਨਹੀਂ, ਜੋ ਟਿਕਟ ਸੁਪਰਵਾਈਜ਼ਰ ਹੁੰਦਾ ਜੀ, ਇਹਦੀਆਂ 161 ਪੋਸਟਾਂ। ਫਿਰ ਆ ਗਿਆ ਜੀ junior accounts assistant cum typist। ਇਹ ਹੋ ਗਿਆ ਜੀ ਅਕਾਊਂਟ ਦੇ ਰਿਲੇਟਡ ਜੋਬ ਰਹਿੰਦੀ ਹੈ। ਇਹਦੇ ਵਿੱਚ ਟਾਈਪਿੰਗ ਵੀ ਹੈ ਜੀ। ਇਹਦੀਆਂ ਪੋਸਟਾਂ ਹੈਗੀਆਂ 921 ਪੋਸਟਾਂ। ਅਗਲੀ ਪੋਸਟ ਦੀ ਗੱਲ ਕਰੀਏ ਜੀ, ਇਹ ਹੈ ਸੀਨੀਅਰ ਕਲਰਕ ਕਮ ਟਾਈਪਿਸਟ। ਇਹ ਸੀਨੀਅਰ ਕਲਰਕ ਦੀਆਂ ਜੀ ਪੋਸਟਾਂ। ਇਹ ਜਨਰਲ ਕਲਰਕ ਹੁੰਦੇ, ਮਤਲਬ ਸਾਰੇ ਜਿਵੇਂ ਸਾਰੇ ਕੰਮ ਵਾਲਾ ਕਲਰਕ ਹੈ ਜੀ। ਇਹ ਕੋਈ ਵੀ ਕੰਮ ਰਿਲੇਟਡ ਹੋ ਸਕਦਾ। ਇਹਦੀਆਂ ਹੈਗੀਆਂ ਜੀ 638 ਪੋਸਟਾਂ। ਇਹਦੀ ਟੋਟਲ ਵੈਕੈਂਸੀ ਹੋ ਗਈ ਜੀ 5817। ਜਿਹੜੀ ਇਹ 2 ਨੰਬਰ ਪੋਸਟ ਹੈ ਜੀ, ਗੁੱਡਸ ਟ੍ਰੇਨ ਮੈਨੇਜਰ, ਇਹ ਬਹੁਤ ਵਧੀਆ ਪੋਸਟ ਆ। ਇਹਦੀ ਵੈਕੈਂਸੀ ਵੀ ਜ਼ਿਆਦਾ ਜੀ, ਤੁਸੀਂ ਦੇਖਦੇ ਹੀ ਹੋਵੋਗੇ, ਕੋਈ ਖਾਸ ਨਹੀਂ। ਇਹਦੀ ਸੈਲਰੀ ਵੀ ਬਹੁਤ ਵਧੀਆ ਹੁੰਦੀ ਹੈ ਜੀ, 1-1 ਲੱਖ ਰੁਪਈਆ ਨੋਰਮਲ ਸੈਲਰੀ ਇਹਨਾਂ ਦੀ ਰਹਿੰਦੀ ਆ।
ਅੱਗੇ ਦੇਖਦੇ ਹਾਂ ਜੀ। ਇਹ ਜੀ ਮੈਂ ਨਵਾਂ ਚੈਨਲ ਬਣਾਇਆ ਹੈਗਾ ਅਤੇ ਇਹਦੇ ਵਿੱਚ ਜੇ ਕੋਈ ਮੈਂ ਵਧੀਆ ਨਹੀਂ ਬੋਲ ਰਿਹਾ ਜਾਂ ਕਿਤੇ ਮੈਂ ਗਲਤੀ ਕਰ ਰਿਹਾ, ਮੈਨੂੰ ਜ਼ਰੂਰ ਦੱਸੋ, ਮੈਂ ਉਹ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰੂੰਗਾ ਜੀ, ਤਾਂ ਜੋ ਅੱਗੇ ਤੋਂ ਮੈਂ ਵਧੀਆ ਵੀਡੀਓ ਲੈ ਕੇ ਆਵਾਂ ਜੀ। ਅੱਛਾ ਜੀ, ਇੱਕ ਚੈਨਲ 'ਤੇ ਵੀਡੀਓ ਤਾਂ ਆਪਣੇ ਦੇਖ ਰਹੇ ਆ ਸਾਰੇ ਬੰਦੇ, ਥੋੜ੍ਹੇ ਬਹੁਤ ਮੇਰੇ 20-30 ਵਿਊ ਆ ਰਹੇ ਆ ਵੀਡੀਓ 'ਤੇ, ਇੱਕ ਵੀਡੀਓ 'ਤੇ ਹੀ ਆਏ ਆ ਜੀ ਹਲੇ, ਪਰ ਕੋਈ ਸਬਸਕ੍ਰਾਈਬ ਨਹੀਂ ਕਰ ਰਿਹਾ ਜੀ। ਅਤੇ ਥੋੜ੍ਹਾ ਮਿਹਰਬਾਨੀ ਕਰੋ ਵੀ ਸਬਸਕ੍ਰਾਈਬ ਵੀ ਕਰੋ ਨਾਲ ਨਾਲ, ਅਤੇ ਮੇਰੀ ਅਗਲੀਆਂ ਵੀਡੀਓ ਕੋਈ ਆਉਣ, ਉਹ ਵੀ ਤੁਸੀਂ ਦੇਖ ਸਕੋ। ਹੁਣ ਅੱਗੇ ਆਪਾਂ ਦੇਖਦੇ ਹਾਂ ਜੀ ਅੰਡਰ ਗ੍ਰੈਜੂਏਸ਼ਨ ਦੀਆਂ ਪੋਸਟਾਂ। ਇਹ ਟ੍ਰੇਨ ਕਲਰਕ ਦੀਆਂ ਜੀ, ਇਹਦੀਆਂ 77 ਪੋਸਟਾਂ ਹੋ ਗਈਆਂ। ਇਹ TT ਦੀਆਂ ਹੋ ਗਈਆਂ ਜੀ, ਇਹ 2424 ਪੋਸਟਾਂ, ਇਹ ਵੀ ਬਹੁਤ ਵਧੀਆ ਜੀ ਵੈਕੈਂਸੀ ਜ਼ਿਆਦਾ। ਫਿਰ ਉਹੀ ਆ ਗਿਆ ਜੀ, ਅਕਾਊਂਟ ਕਲਰਕ ਹੋ ਗਿਆ ਜੀ, ਇਹਦੀਆਂ 394। ਫਿਰ ਜੂਨੀਅਰ ਕਲਰਕ ਹੋ ਗਿਆ ਜੀ, ਇਹਦੀਆਂ 163। ਇਹ ਟੋਟਲ ਹੋ ਗਈਆਂ ਜੀ 3058। ਇਹ 8000+ ਵੈਕੈਂਸੀ ਹੈ ਜੀ ਆਲ ਇੰਡੀਆ, ਅਤੇ ਬਹੁਤ ਵਧੀਆ ਨੌਕਰੀ ਜੀ, ਤੁਹਾਨੂੰ ਪਤਾ ਜੀ ਰੇਲਵੇ ਦੀ, ਸੈਂਟਰ ਗੌਰਮੈਂਟ ਦੀ ਨੌਕਰੀ ਹੈ ਜੀ। ਅੱਗੇ ਦੇਖਦੇ ਹਾਂ ਜੀ। ਇਹਦੇ ਜੀ ਅੱਗੇ ਦੱਸਿਆ ਗਿਆ ਜੀ ਕਿੱਥੇ, ਸੋਰੀ ਵੀਡੀਓ। ਇਹ ਨੋਟੀਫਿਕੇਸ਼ਨ ਇੰਨਾ ਹੀ ਸੀਗਾ ਜੀ। ਇਹਦੇ ਬਾਰੇ ਕੋਈ ਜਾਣਕਾਰੀ ਰਹਿ ਗਈ ਹੋਵੇ ਜਾਂ ਤੁਸੀਂ ਕੁਛ ਪੁੱਛਣਾ ਚਾਹ ਰਹੇ ਹੋ ਜਾਂ ਫਾਰਮ ਅਪਲਾਈ ਕਰਨਾ ਚਾਹ ਰਹੇ ਹੋ, ਤਾਂ ਸਾਨੂੰ ਕਮੈਂਟ ਕਰੋ ਜੀ, ਅਸੀਂ ਤੁਹਾਡਾ ਫਾਰਮ ਜ਼ਰੂਰ ਅਪਲਾਈ ਕਰਾਂਗੇ ਅਤੇ ਕੋਈ ਫੀਸ ਨਹੀਂ ਜੀ ਲੈਣੀ ਇਹਦੀ। ਅੱਛਾ, ਇਹਦੀ ਫੀਸ ਇਹਦੇ ਵਿੱਚ ਮੈਂਸ਼ਨ ਨਹੀਂ ਕਰੀ ਗਈ, ਮੈਂ ਤੁਹਾਨੂੰ ਫੀਸ ਦੱਸ ਦੇਣਾ ਚਾਹੁੰਦਾ। ਇਹਦੀ ਜਨਰਲ ਦੀ ਤਾਂ ਜੀ ਫੀਸ ਹੈ 500 ਰੁਪਈਆ, ਜੋ ਅਦਰ ਹੈ ਜੀ, ਐਕਸ ਸਰਵਿਸਮੈਨ, SC, ST, ਉਹਨਾਂ ਦੀ 100 ਰੁਪਈਆ ਫੀਸ ਹੈ ਜੀ, ਸਰਕਾਰੀ ਫੀਸ। ਅਸੀਂ ਫਾਰਮ ਭਰੇ 'ਤੇ ਪੈਸੇ ਨਹੀਂ ਲੈਂਦੇ ਜੀ ਕੋਈ ਵੀ। ਜੋ ਸਰਕਾਰੀ ਫੀਸ ਹੈ ਉਹ ਜੇ ਤੁਸੀਂ ਸਾਡੇ ਤੋਂ ਭਰਵਾਉਣਾ ਚਾਹ ਰਹੇ ਹੋ ਤਾਂ ਅਸੀਂ ਭਰ ਦਾਂਗੇ, ਨਹੀਂ ਤਾਂ ਤੁਸੀਂ ਖੁਦ ਵੀ ਭਰ ਸਕਦੇ ਹੋ। ਤੁਹਾਨੂੰ ਦੱਸ ਦਿਆਂਗੇ ਅਸੀਂ ਕਿਵੇਂ ਭਰਨੀ ਆ। ਸੋ ਇੱਥੇ ਹੀ ਮੈਂ ਆਪਣੀ ਵੀਡੀਓ ਖਤਮ ਕਰ ਦਾਂਗਾ ਅਤੇ ਜ਼ਰੂਰ ਫੀਡਬੈਕ ਜ਼ਰੂਰ ਦਿਓ ਜੀ। ਚਾਹੇ ਤੁਹਾਨੂੰ ਵੀਡੀਓ ਚੰਗੀ ਨਹੀਂ ਲੱਗੀ ਤਾਂ ਵੀ ਸਾਨੂੰ ਦੱਸੋ ਵੀ ਕਮੈਂਟ ਕਰੋ ਵੀ ਵੀਡੀਓ ਵਧੀਆ ਨਹੀਂ, ਪਰ ਸਾਨੂੰ ਦੱਸੋ ਜੀ, ਅਸੀਂ ਅਗਾਂਹ ਤੋਂ ਸੁਧਾਰਨ ਦੀ ਕੋਸ਼ਿਸ਼ ਕਰੀਏ। Thank you, ਸਤਿ ਸ਼੍ਰੀ ਅਕਾਲ ਜੀ। ਇਹਦਾ ਮੈਂ ਇੱਕ ਪਾਰਟ 2 ਜ਼ਰੂਰ ਲੈ ਕੇ ਆਊਂਗਾ। ਇਹਦੀਆਂ ਨੋਟੀਫਿਕੇਸ਼ਨ ਇੱਕ ਮੈਂ ਹੋਰ ਉਹ 'ਤੇ ਵੀਡੀਓ ਬਣਾਉਣੀ ਚਾਹੁੰਦਾ, ਉਹ 'ਤੇ ਡਿਟੇਲ ਨਾਲ ਸਾਰਾ ਕੁਛ ਦੱਸਿਆ ਗਿਆ। ਸੋ ਦੇਖਦੇ ਹਾਂ ਜੀ, ਅਗਲਾ ਪਾਰਟ 2 ਮੈਂ ਲੈ ਕੇ ਆਊਂਗਾ ਕੱਲ੍ਹ ਤੱਕ। ਸਤਿ ਸ਼੍ਰੀ ਅਕਾਲ।